ਹੁਣ ਅਸੀਂ ਆਉਂਦੇ ਆ ਮੁੱਦੇ ਦੇ ਉੱਤੇ। ਉਹ ਇੱਕ ਲੇਡੀ ਸੀ ਜਿਹੜੀ ਨਾ, ਜਿਸ ਲੇਡੀ ਨੇ ਇਹਨਾਂ ਦਾ ਘਰ ਖਰਾਬ ਕੀਤਾ, ਜਿਨ੍ਹਾਂ ਨੇ ਕੰਟਰੋਵਰਸੀ ਨਹੀਂ ਸੀ ਕਰਨਾ ਚਾਹੁੰਦਾ। ਅੱਜ ਉਹ Simran ਆ ਜਿਹੜੀ Simran ਮੂੰਹ ਥੱਲੇ ਕਰਕੇ ਤੇ ਸਾਡੇ ਸਾਹਮਣੇ, ਤੁਹਾਡੇ ਸਾ- ਤੁਹਾਡੇ ਸਾਰਿਆਂ ਸਾਹਮਣੇ ਗੱਲ ਕਰ ਰਹੀ ਹੈ। ਹੈਂ ਹੈ ਪਤਾ ਸਾਰਾ ਕੁਝ ਕੀਤਾ ਵੀ ਫੋਨ ਤੇ ਫਿਰ ਵੀ ਕਿਉਂ ਨਹੀਂ ਸਾਹਮਣੇ ਆਏ?
ਪਤਾ ਹੀ ਉਹਨਾਂ ਨੂੰ।
ਇਹ ਦਿਮਾਗ ਖਰਾਬ ਹੋ ਗਿਆ ਤੇ ਅਸੀਂ ਵੀਡੀਓ ਪਾ ਵੀ ਦੇਣੀ ਆ। ਵਿੱਚ ਉਸ ਲੇਡੀ ਦੇ ਨਾਲ ਬਹਿਸ ਹੋਈ ਸੀ, ਇਹ Simran ਨੂੰ ਸਾਰਾ ਪਤਾ। ਇਸ ਲ- ਇਸ ਲੜਕੀ ਨੇ ਇੱਕ ਵਾਰੀ ਵੀ ਨਹੀਂ ਸਾਨੂੰ ਕਿਹਾ ਸੀ ਕਿ ਤੁਸੀਂ ਰੁਕ ਜਾਓ। ਅੱਜ ਉਹ ਲੇਡੀ ਕਿੱਥੇ? ਅੱਜ ਉਹ ਲੇਡੀ ਫਿਰ ਨਾਮ ਵੀ ਲਾਵਾਂਗੇ, ਉਹਦੇ ਘਰ ਵੀ ਜਾਵਾਂਗੇ। ਪਰ ਕਿਉਂ ਅਸੀਂ ਉਹਨਾਂ ਦੀਆਂ ਵੀਡੀਓਜ਼ ਆਪਣੇ ਚੈਨਲ ਦੇ ਉੱਤੇ ਕਿਉਂ ਨਹੀਂ ਛੇ ਸੱਤ ਮਹੀਨੇ ਤੋਂ ਪਾ ਰਹੇ? ਬੱਚਿਆਂ ਨੂੰ ਗਲਤ ਰਾਏ ਪਾਉਣ ਦੀ ਬਹੁਤ ਜ਼ਿਆਦਾ ਵੱਡੀ ਸਾਜ਼ਿਸ਼ ਰਚੀ ਗਈ। ਮੇਰੀ ਜ਼ਮੀਰ ਅਲਾਉ ਨਹੀਂ ਸੀ ਕਰਦੀ ਕਿ ਮੈਂ ਕਿਸੇ ਇਹਨਾਂ ਦੀ ਵੀਡੀਓ ਆਪਣੇ ਚੈਨਲ ਤੇ ਪਾਵਾਂ। ਉਹ ਰਾਜ ਖੁੱਲਣੇ ਆ ਜਿਹੜੇ ਰਾਜ ਸਾਡੇ ਮਨ ਦੇ ਵਿੱਚ ਬਹੁਤ ਜ਼ਿਆਦਾ ਦੱਬੇ ਸੀ, ਅੱਜ ਉਹ ਡਿਸਕਲੋਜ਼ ਕਰਨ ਦਾ ਸਮਾਂ ਵਾ। ਆਮ ਤੌਰ ਤੇ ਅਸੀਂ ਜੋ ਜਾਂਦੇ ਆ, ਉਹ ਪਹਿਲੀ ਗੱਲ ਤੇ ਅੰਦਰ ਵੜਨ ਨਹੀਂ ਦਿੰਦੇ।
ਜਿਹੜੇ ਕਿ ਬੱਚੇ ਜਿਨ੍ਹਾਂ ਦੇ ਕਿ ਫਾਦਰ ਦੀ ਡੈਥ ਹੋ ਗਈ ਹੁੰਦੀ ਹੈ ਉਹਨਾਂ।
ਇਸ ਟਾਈਮ ਕਿੱਥੇ ਹੋ? ਜਿਹੜੀ ਆਂਦੀ ਸੀ ਕਿ ਮੈਂ ਮੈਂ ਉਸ ਟਾਈਮ ਤੋਂ ਇਹਨਾਂ ਦੇ ਨਾਲ ਵਾਂ ਜਦੋਂ ਇਹਨਾਂ ਦੇ ਮੰਮੀ ਪਾਪਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਤੁਸੀਂ ਸਾਡੀ ਵੀਡੀਓਜ਼ ਦੇ ਵਿੱਚ ਉਹਨਾਂ ਬੱਚਿਆਂ ਨੂੰ ਜ਼ਰੂਰ ਵੇਖਦੇ ਹੋਵੋਗੇ ਜਿਨ੍ਹਾਂ ਨੂੰ ਵੇਖਣ ਦੇ ਲਈ ਲੋਕੀ ਤਰਸਦੇ ਨੇ, ਪਰ ਕਿਉਂ ਅਸੀਂ ਉਹਨਾਂ ਦੀਆਂ ਵੀਡੀਓਜ਼ ਆਪਣੇ ਚੈਨਲ ਦੇ ਉੱਤੇ ਕਿਉਂ ਨਹੀਂ ਛੇ ਸੱਤ ਮਹੀਨੇ ਤੋਂ ਪਾ ਰਹੇ ਸੀ? ਉਹ ਸਾਰਿਆਂ ਦਾ ਜਵਾਬ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੇਗਾ। ਅੱਜ ਤੁਸੀਂ ਇਸ ਵੀਡੀਓ ਨੂੰ ਸਕਿਪ ਨਾ ਕਰਿਓ, ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ। ਕਿਹੜੇ ਦੋਸ਼ੀ ਨੇ, ਕਿਹਨਾਂ ਕਰਕੇ ਅਸੀਂ ਪਿੱਛੇ ਹਟੇ ਸੀ, ਕਿਹਨਾਂ ਕਰਕੇ ਉਹਨਾਂ ਬੱਚਿਆਂ ਦਾ ਜਿਹੜਾ ਵਾ ਅਸੀਂ ਵੀਡੀਓ ਤੁਹਾਡੇ ਸਾਹਮਣੇ ਨਹੀਂ ਲੈ ਕੇ ਆਏ, ਕਿ ਅਸੀਂ ਨਹੀਂ ਸੀ ਚਾਹੁੰਦੇ ਕਿ ਕਿਸੇ ਨਾ ਕਿਸੇ ਕਰਕੇ ਸਾਡਾ ਕਿਸੇ ਨਾਲ ਇਸ਼ੂ ਕ੍ਰੀਏਟ ਹੋਵੇ। ਪਰ ਉਹ ਅੱਜ ਸਮਾਂ ਆ ਗਿਆ ਵਾ ਕਿ ਅੱਜ ਸਮਾਂ ਕੀ ਆ, ਛੇ ਸੱਤ ਮਹੀਨੇ ਦਾ ਜਾਂ ਸਾਡੀ ਹਰ ਮਹੀਨੇ ਗੱਲ ਹੁੰਦੀ, ਹਰ ਪੰਦਰਾਂ ਦਿਨਾਂ ਬਾਅਦ Simran ਹੋਣਾ ਨਾਲ ਗੱਲ ਹੁੰਦੀ ਆ, ਅਸੀਂ ਜਾਂਦੇ ਆ ਜਦੋਂ ਸਾਡੇ ਕੋਲ ਸਮਾਂ ਲੱਗਦਾ ਵਾ। ਪਰ ਰਿਕੁਆਇਰਮੈਂਟ ਰੂਪ ਦੇ ਵਿੱਚ ਅੱਜ ਪਹਿਲੀ ਵਾਰੀ ਸਾਨੂੰ ਜਦੋਂ ਫੋਨ ਆਇਆ ਵਾ ਕਿ ਸਾਡੀ ਆਹ ਰਿਕੁਆਇਰਮੈਂਟ ਆ, ਉਹ ਰਿਕੁਆਇਰਮੈਂਟ ਕੀ ਆ ਕਿ ਬੱਚਿਆਂ ਦੀਆਂ ਫੀਸਾਂ, ਬੱਚਿਆਂ ਦੀ ਸਕੂਲ ਦੀ ਜਿਹੜੀ ਵੈਨ ਦੀ ਫੀਸ, ਵਰਦੀਆਂ ਦੀਆਂ ਫੀਸਾਂ, ਕਿਤਾਬਾਂ, ਇਹ ਸਾਰਾ ਕੁਝ ਰਿਕੁਆਇਰਮੈਂਟ ਜਿਹੜੇ ਸਾਨੂੰ ਆਂਦੇ ਸੀ ਕਿ ਅਸੀਂ ਸਾਰਾ ਕੁਝ ਚੁੱਕ ਸਕਦੇ ਹਾਂ, ਜਿਹੜੇ ਕਿ ਸਾਡੇ ਸਾਹਮਣੇ ਬਹਿ ਕੇ ਜਿਨ੍ਹਾਂ ਨਾਲ ਗੱਲ ਹੋਈ ਸੀ ਕਿ ਜਿਨ੍ਹਾਂ ਕਰਕੇ ਅਸੀਂ ਇਹਨਾਂ ਬੱਚਿਆਂ ਤੋਂ ਥੋੜਾ ਜਿਹਾ ਦੂਰੀ ਜਿਹੜੀ ਹੋਈ ਸੀ, ਜਿਹੜੇ ਮੈਂ ਪਹਿਲੀ ਵੀਡੀਓ ਦੇ ਵਿੱਚ ਕਲੈਰੀਫਾਈ ਨਹੀਂ ਸੀ ਕੀਤਾ, ਅੱਜ ਇਸ ਵੀਡੀਓ ਦੇ ਵਿੱਚ ਕਲੈਰੀਫਾਈ ਹੋਏਗਾ ਕਿ ਇਸ ਇਹਨਾਂ ਬੱਚਿਆਂ ਦੇ ਨਾਲ ਉਹਨਾਂ ਬੱਚਿਆਂ ਦੂਸਰੇ ਅਨਸਰਾਂ ਨੇ ਬਹੁਤ ਜ਼ਿਆਦਾ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਕਿਉਂਕਿ ਕਈ ਐਸੇ ਐਸੇ ਲੋਕ ਹੁੰਦੇ ਨੇ ਜਿਹੜੇ ਕਿਸੇ ਦਾ ਘਰ ਵੇਖ ਕੇ ਜਰਦੇ ਨਹੀਂ ਕਿ ਇਹ ਭੁੱਖੇ ਮਰਦੇ ਰਹਿਣ।
ਬੱਚਿਆਂ ਨੂੰ ਗਲਤ ਰਾਏ ਪਾਉਣ ਦੀ ਕੋਸ਼ਿਸ਼।
ਬੱਚਿਆਂ ਨੂੰ ਬੱਚਿਆਂ ਨੂੰ ਗਲਤ ਰਾਏ ਪਾਉਣ ਦੀ ਬਹੁਤ ਜ਼ਿਆਦਾ ਵੱਡੀ ਸਾਜ਼ਿਸ਼ ਰਚੀ ਗਈ ਸੀ, ਜਿਸ ਸਾਜ਼ਿਸ਼ ਨੂੰ ਅਸੀਂ ਨਾਕਾਮ ਕੀਤਾ ਸੀ। ਉਹ ਸਾਰਾ ਕੁਝ ਸਾਹਮਣੇ ਆਵਾਂਗੇ ਕਿ ਉਹ ਉਹ ਅਨਸਰ ਕੌਣ ਆ, ਉਹ ਜਿਹੜੇ ਆਂਦੇ ਸੀ ਕਿ ਅਸੀਂ ਇਹਨਾਂ ਨੂੰ ਉਦੋਂ ਉਦੋਂ ਮਿਲਦੇ ਹਾਂ ਜਦੋਂ ਇਹਨਾਂ ਦੇ ਮਾਂ ਪਿਓ ਜਿੰਦਾ ਸੀ, ਅਸੀਂ ਉਹ ਉਦੋਂ ਤੋਂ ਇਹਨਾਂ ਦੇ ਨਾਲ ਵਾਂ, ਤੇ ਅੱਜ ਕਿਉਂ ਨਹੀਂ ਸਾਂਭਿਆ ਗਿਆ ਫਿਰ? ਅੱਜ ਅੱਜ ਕਿਉਂ ਨਹੀਂ ਸਾਹਮਣੇ ਆਏ ਫਿਰ? ਅੱਜ ਕਿਉਂ ਸਾਨੂੰ ਫੋਨ ਆਇਆ ਫਿਰ? ਮੈਂ ਇਸੇ ਕਰਕੇ ਅਸੀਂ ਬੱਚਿਆਂ ਨੂੰ, ਤੁਸੀਂ ਜੇ ਕੋਈ ਬੱਚਿਆਂ ਦਾ ਪਿੰਡ ਨੂੰ ਜਾਂ ਬੱਚਿਆਂ ਨੂੰ ਨਿੱਜੀ ਤੌਰ ਤੇ ਜਾਣਦਾ, ਉਹਨੂੰ ਪੁੱਛ ਕੇ ਵੇਖਿਓ ਕਿ ਅਸੀਂ ਇਹਨਾਂ ਛੇ ਸੱਤਾਂ ਮਹੀਨਿਆਂ ਦੇ ਵਿੱਚ ਕਿੰਨੀ ਕੁ ਵਾਰੀ ਉਹਨਾਂ ਕੋਲ ਗਏ। ਪਰ ਅਸੀਂ ਵੀਡੀਓ, ਮੇਰੀ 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 ਜ਼ਮੀਰ ਅਲਾਉ ਨਹੀਂ ਸੀ ਕਰਦੀ ਕਿ ਮੈਂ ਕਿਸੇ ਇਹਨਾਂ ਦੀ ਵੀਡੀਓ ਆਪਣੇ ਚੈਨਲ ਉੱਤੇ ਪਾਵਾਂ। ਪਰ ਅੱਜ ਜਦੋਂ ਜਦੋਂ ਸਾਰਾ ਕੁਝ ਸਿਰੋਂ ਪਾਰ ਹੋ ਗਿਆ, ਉਦੋਂ ਫਿਰ ਸਾਨੂੰ ਫੋਨ ਆਇਆ ਕਿ ਸਾਡਾ ਆ ਬੱਚੇ ਘਰ ਬਹਿ ਗਏ ਆ ਤੇ ਫੀਸਾਂ ਜਿਹੜੀਆਂ ਵਾ ਖੜੀਆਂ ਨੇ, ਵੈਨ ਦੀ ਫੀਸ ਖੜੀ ਆ, ਬੱਚਿਆਂ ਦੀ ਵਰਦੀਆਂ ਨਹੀਂ ਹੈਗੀਆਂ, ਸਕੂਲ ਦੀਆਂ ਕਿਤਾਬਾਂ ਕਾਪੀਆਂ ਨਹੀਂ ਹੈਗੀਆਂ। ਤੇ ਅੱਜ ਫਿਰ ਛੋਟੇ ਬੱਚਿਆਂ ਦਾ ਜਿਹੜਾ ਵਾ ਉਹ ਕੀ ਕਸੂਰ ਆ? ਉਹਦੇ ਕਰਕੇ ਮੈਂ ਤੁਹਾਡੇ ਸਾਹਮਣੇ ਆਇਆ। ਤੁਹਾਡੇ ਸਾਹਮਣੇ ਆ ਕੇ ਵੀਡੀਓ ਦੇ ਅੰਤ ਤੱਕ ਜ਼ਰੂਰ ਜੁੜੇ ਰਹੋ। ਅੱਜ ਉਹ ਰਾਜ ਖੁੱਲਣੇ ਆ ਜਿਹੜੇ ਰਾਜ ਸਾਡੇ ਮਨ ਦੇ ਵਿੱਚ ਬਹੁਤ ਜ਼ਿਆਦਾ ਦੱਬੇ ਸੀ, ਜਿਹੜੇ ਤੁਸੀਂ ਸਾਰੇ ਜਾਣੇ ਪੁੱਛਦੇ ਸੀ ਕਿ ਕੀ ਗੱਲ ਹੋ ਗਈ ਕਿ ਤੁਸੀਂ ਉਹਨਾਂ ਕੋਲ ਜਾਣਾ ਹਟਾ। ਇੱਕ ਗੱਲ ਜ਼ਰੂਰ ਕਹੀ ਸੀ ਉਹਦੇ ਵਿੱਚ ਕਿ ਸਹੀ ਸਮਾਂ ਆਉਣ ਤੇ ਸਾਰਾ ਡਿਸਕਲੋਜ਼ ਕਰ ਦਾਂਗੇ। ਅੱਜ ਉਹ ਡਿਸਕਲੋਜ਼ ਕਰਨ ਦਾ ਸਮਾਂ ਵਾ। ਵੀਡੀਓ ਦੇ ਅੰਤ ਤੱਕ ਜ਼ਰੂਰ ਜੁੜੇ ਜੁੜੇ ਰਹੋ। ਹੁਣ ਅਸੀਂ ਜਾ ਰਹੇ ਹਾਂ, ਬੱਚੇ ਪਹੁੰਚ ਚੁੱਕੇ ਆ ਸਕੂਲ ਦੇ ਵਿੱਚ ਤੇ ਅਸੀਂ ਉਹਨਾਂ ਦੇ ਸਕੂਲ ਦੇ ਵਿੱਚ ਜਾ ਰਹੇ ਹਾਂ। ਸਕੂਲ ਦੇ ਵਿੱਚ ਜਿਹੜੀ ਫਾਰਮੈਲਿਟੀਜ਼ ਉਹਨਾਂ ਦੀਆਂ ਹੈਗੀਆਂ ਵਾ, ਉਹ ਅਸੀਂ ਫਾਰਮੈਲਿਟੀਜ਼ ਪੂਰੀਆਂ ਕਰਕੇ ਤੇ ਉਹਨਾਂ ਦਿਖਾਵਾਂਗੇ ਤੇ ਉਸ ਤੋਂ ਬਾਅਦ ਜਿਹੜੀ ਕਲੈਰੀਫਿਕੇਸ਼ਨ ਆ ਉਸ ਤੋਂ ਬਾਅਦ ਹੋਏਗੀ।
ਉਹ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ।
ਵੀਡੀਓ ਦੇ ਅੰਤ ਤੱਕ ਜ਼ਰੂਰ ਜੁੜੇ ਰਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਉਹਨਾਂ ਤੱਕ ਪਹੁੰਚਾ ਦਿਓ ਜਿਹੜੇ ਕਮੈਂਟ ਕਰਦੇ ਸੀ ਸਾਨੂੰ ਕਿ ਤੁਸੀਂ ਬੱਚਿਆਂ ਕੋਲ ਕਿਉਂ ਨਹੀਂ ਜਾਂਦੇ। ਜਾਂਦੇ ਤੇ ਹੈਗੇ ਆ, ਪਰ ਵੀਡੀਓ ਰੂਪ ਦੇ ਵਿੱਚ ਸਾਹਮਣੇ ਨਹੀਂ ਆਏ, ਹਨਾ?
ਇਹ ਵੀ ਪੁਛਵਾ ਦਿੰਨੇ ਆਪਾਂ ਤੁਹਾਨੂੰ।
ਸਾਰਾ ਕੁਝ ਪੁੱਛਵਾ ਦਿੰਦੇ ਹਾਂ। ਹਾਂਜੀ, ਥੋੜੇ ਸਮੇਂ ਤੱਕ ਤੁਹਾਨੂੰ ਮਿਲਦੇ ਆ ਜੀ। ਹਾਂਜੀ, ਅਸੀਂ ਪਹੁੰਚ ਗਏ ਹਾਂ ਸਕੂਲ ਦੇ ਵਿੱਚ ਤੇ ਸਕੂਲ ਤੋਂ ਐਂਟਰ ਹੋਣ ਲੱਗੇ ਹਾਂ ਤੇ ਸਕੂਲ ਤੇ ਸੋਹਣਾ ਲੱਗਦਾ, ਪਹਿਲੀ ਵਾਰੀ ਆਏ ਹਾਂ। ਲਾਸਟ ਟਾਈਮ ਇਹਨਾਂ ਦੀਆਂ ਫੀਸਾਂ ਤੇ ਇਹਨਾਂ ਦਾ ਸਾਰਾ ਕੁਝ ਜਿਹੜਾ ਵਾ ਉਹ ਤੁਸੀਂ ਵੇਖਿਆ ਹੀ ਹੋਏਗਾ ਕਿ ਵਿੱਕੀ ਕਵਲ ਹੋਣਾ ਨੇ ਇਹਨਾਂ ਦੀ ਫੀਸਾਂ ਤਾਰੀਆਂ ਸੀ ਤੇ ਉਹ ਪਹਿਲੀ ਵੀਡੀਓ ਦੇ ਵਿੱਚ ਕਲੀਅਰ ਕਰ ਗਏ ਸੀ ਕਿ ਅਸੀਂ ਐਸੇ ਸਾਲ ਹੀ ਕਰਨੀਆਂ ਨੇ। ਚਲੋ, ਬੜਾ ਧੰਨਵਾਦ ਉਹਨਾਂ ਦਾ। ਤੇ ਬੱਚੇ ਖੜੇ ਨੇ, ਆ ਵੇਖੋ ਜੀ, ਹੈਂ ਸਕੂਟਰੀ ਤੇ ਆਏ ਆ।
ਮਾਨੋ ਬਿੱਲੀਏ, ਮਾਨੋ ਬਿੱਲੀ, ਮਾਨੋ ਬਿੱਲੀ।
ਹੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਗਏ ਜੀ,
ਸਤਿ ਸ਼੍ਰੀ ਅਕਾਲ ਭਾਬੀ। ਤੈਨੂੰ ਕੋਈ ਪਤਾ ਲੱਗਦਾ ਭਾਬੀ ਨੂੰ ਮਿਲਣਾ ਅੱਗੇ ਆ ਗਏ। ਮਾਨੋ ਬਿੱਲੀ,
ਬੂਆ ਮਾਰੋ।
ਵੀਰੇ ਨੂੰ ਮਿਲ ਕੇ ਆ ਜਾ ਦੌੜ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਹਾ ਕੇ ਨਹੀਂ ਆਏ ਖਾਲਸਾ ਜੀ?
ਹੈਂਡੀ ਜੋੜ ਕੇ
ਨਹਾ ਕੇ ਨਹੀਂ ਨਾ ਆਏ ਅੱਜ?
ਮੀਂਹ ਪਿਆ ਨਾ। ਚੱਲ ਪਹਿਲਾਂ ਨਾ ਕਹਿੰਦਾ ਖਾਣ ਲੱਗਣ ਦੀ।
ਨਹਾ ਨਹਾ ਕੇ ਆਇਆ?
ਪੁੱਛ ਲੋ, ਪੁੱਛ ਲੋ, ਪੁੱਛ ਲੋ ਮਾਨੋ ਬਿੱਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਆਜੋ। ਉਹ ਭਾਰਾ ਹੀ ਬੜਾ ਇਹਦੇ, ਇਹ ਤਾਂ ਭਾਰਾ ਹੀ ਬੜਾ ਜ਼ਿਆਦਾ।
ਫੋਨ ਫੜਾ ਦੋ ਮੈਨੂੰ ਵੀ। ਆ ਇੱਕ ਦਿਨ ਫੜਾ।
ਇਹ ਕਿੱਦਾਂ ਪੁੱਟਿਆ ਵਾ?
ਇਹ ਆ
ਵੇ ਪੁੱਟੋ ਨਹੀਂ ਕੀਤਾ।
ਵਪਾਰੀ ਥੋੜੀ ਕਰਨ ਆਇਆ ਇਹ। ਉਹ ਤੁਹਾਡੀ ਭਲੀ ਹੋ ਜੇ ਓਏ, ਤੁਹਾਡੀ ਭਲੀ ਹੋ ਜੇ ਓਏ।
ਗੰਦਾ ਬੇਬੀ।
ਹੈ ਚਲੋ ਆ ਜਾਓ।
ਚਲੋ।
ਇਹ ਚਲ ਮੈਨੂੰ ਲੈ ਕੇ ਚੱਲ, ਆਪਣੀ ਕਲਾਸ 'ਚ ਲੈ ਕੇ ਚੱਲ।
ਕਿੱਥੇ ਜੇ ਕਰਦਾ? ਸਕੂਲੇ ਮੈਮ ਕੋ ਲੈ ਕੇ ਚੱਲ, ਉਂਗਲ ਫੜ ਵੀਰ ਜੀ ਦੀ। ਕਿੱਧਰ ਨੂੰ ਜਾਣਾ?
ਉਹ ਚੈੱਕ ਬੁੱਕ ਲੈਂਦੀ ਆ?
ਇਹ ਪਰਸ ਕੱਢ ਲਾ।
ਹਾਂ, ਕੱਢ ਲੈ।
ਸਾਨੂੰ ਤੇ ਮਿਲੇ ਨਹੀਂ ਵੀਰ ਜੀ ਤੁਸੀਂ।
ਵਾਹਿਗੁਰੂ। ਚਲੋ ਜੀ। ਇਹ ਪ੍ਰਿੰਸ ਕਿਹੜਾ ਦਫ਼ਤਰ ਪ੍ਰਿੰਸੀਪਲ ਦਾ? ਸਿਮ ਸਿਮਰਜੀਤ ਕੌਰ।
ਹਾਂਜੀ, ਡਬਲ ਈ ਪੈਂਦਾ ਜੀ। ਇੱਕ ਨਾ ਆਪਣਾ ਕੰਟੈਕਟ ਨੰਬਰ ਦੇ ਦਿਓ, ਫੋਨ ਨੰਬਰ ਜਿੱਥੇ ਅਸੀਂ ਤੁਹਾਡੇ ਨਾਲ ਕੰਟੈਕਟ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿਛਲੇ ਪਾਰਟ ਦੇ ਵਿੱਚ ਤੁਸੀਂ ਵੇਖਿਆ ਸੀ ਕਿ ਅਸੀਂ ਸਿਮਰਨ ਹੋਣਾ ਕੋ ਜਾ ਜਾ ਰਹੇ ਸੀ ਤੇ ਅੱਜ ਉੱਥੇ ਪਹੁੰਚ ਗਏ ਹਾਂ। ਤੇ ਅੱਜ ਇੱਥੋਂ ਦੇ ਪ੍ਰਿੰਸੀਪਲ ਮੈਮ, ਇੱਥੋਂ ਦੇ ਸਟਾਫ ਦੇ ਨਾਲ ਸਾਡੀ ਗੱਲਬਾਤ ਹੋਈ ਹੈ। ਤੇ ਪਹਿਲੀ ਗੱਲ ਤੇ ਇਹ ਆ ਕਿ ਮੈਂ ਐਪਰੀਸ਼ੀਏਟ ਕਰਦਾ ਵਾਂ ਇਹਨਾਂ ਪ੍ਰਿੰਸੀਪਲ ਮੈਮ ਨੂੰ, ਕਿ ਇਹਨਾਂ ਦੇ ਸਟਾਫ ਨੂੰ, ਕਿ ਇੰਨਾ ਸੋਹਣੀ ਡੀਲਿੰਗ ਜਿਹੜੀ ਇਹ ਸਾਡੇ ਨਾਲ ਕੀਤੀ, ਇੰਨੀ ਪੋਲਾਈਟਲੀ ਕੀਤੀ ਆ, ਕੋਈ ਈਗੋ ਨਹੀਂ ਆ। ਨਹੀਂ ਤੇ ਪ੍ਰਿੰਸੀਪਲਸ ਦੇ ਵਿੱਚ ਆਮ ਤੌਰ 'ਤੇ ਅਸੀਂ ਜੋ ਜਾਂਦੇ ਹਾਂ, ਉਹ ਪਹਿਲੀ ਗੱਲ ਤੇ ਅੰਦਰ ਵੜਨ ਨਹੀਂ ਦਿੰਦੇ, ਤੇ ਜਦੋਂ ਅੰਦਰ ਵਾੜਦੇ ਆ ਤਾਂ ਚੰਗੀ ਤਰੀਕੇ ਨਾਲ ਗੱਲ ਨਹੀਂ ਕਰਦੇ। ਅੱਜ ਮੈਮ ਸਿਮਰਨਜੀਤ ਕੌਰ ਨਾ, ਸਿਮਰਜੀਤ ਕੌਰ ਹੈ ਨਾ, ਮੈਮ ਪ੍ਰਿੰਸ ਸਿਮਰਜੀਤ ਕੌਰ ਜਿਹੜੇ ਕਿ ਇੱਥੇ ਤਾਇਨਾਤ ਨੇ ਐਜ਼ ਅ ਪ੍ਰਿੰਸੀਪਲ, ਜਿਨ੍ਹਾਂ ਨੇ ਬਹੁਤ ਸੋਹਣੀ ਡੀਲਿੰਗ ਦੇ ਨਾਲ ਸਾਡੇ ਨਾਲ ਗੱਲਬਾਤ ਕੀਤੀ। ਤੇ ਅੱਜ ਇਹਨਾਂ ਬੱਚਿਆਂ ਦੀ ਜਿਹੜੀਆਂ ਫੀਸਾਂ ਵਾ, ਉਹ ਇਹਨਾਂ ਮੈਮ ਨੂੰ ਅਸੀਂ ਹੈਂਡਓਵਰ ਕਰ ਚੱਲੇ ਹਾਂ, ਜਿਹੜੀ ਕਿ ਇੱਕ ਚੈੱਕ ਦੇ ਰੂਪ ਦੇ ਵਿੱਚ ਜਿੰਨੀ ਵੀ ਅਮਾਊਂਟ ਬਣੀ ਸੀ। ਤੇ ਅਸੀਂ ਥੋੜ੍ਹੇ ਜਿਹੇ ਬੋਲ ਜਿਹੜੇ ਆ ਮੈਮ ਕੋਲੋਂ ਅਸੀਂ ਬੁਲਾ ਲੈਂਦੇ ਹਾਂ। ਅੱਛਾ,
ਇਸ ਸੰਸਥਾ ਦੁਆਰਾ ਸਾਡੇ ਸਕੂਲ 'ਚ ਪੜ੍ਹ ਰਹੇ ਦੋ ਬੱਚਿਆਂ ਦੀ ਫੀਸ ਜਿਹੜੀ ਹੈ ਉਹ ਸਾਨੂੰ ਚੈੱਕ ਦੇ ਥਰੂ ਪੇ ਕੀਤੀ ਗਈ ਹੈ। ਜੋ ਵੀ ਖਰਚੇ, ਫੀਸਾਂ ਇੱਥੇ ਖੈਰ ਲੱਗਦੀ ਨਹੀਂ ਹੈ, ਕਿਉਂਕਿ ਸਾਡਾ ਜਿਹੜਾ ਸਕੂਲ ਹੈ ਇਹ ਫਰੀ ਐਜੂਕੇਸ਼ਨ ਸਕੂਲ ਹੈ, ਬਟ ਫਿਰ ਵੀ ਬੁੱਕਸ, ਯੂਨੀਫਾਰਮ ਅਤੇ ਉਹਨਾਂ ਦਾ ਜਿਹੜਾ ਵੀ ਕਿਰਾਇਆ ਬੱਸ ਦਾ, ਉਹ ਸਾਰਾ ਇਹਨਾਂ ਦੇ ਦੁਆਰਾ ਸਾਨੂੰ ਪੇ ਕੀਤਾ ਗਿਆ। ਅਤੇ ਮੈਂ ਇਸ ਸੰਸਥਾ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਇਹ ਬਹੁਤ ਨੇਕ ਉਪਰਾਲਾ ਹੈ, ਕਿਉਂਕਿ ਇਹਨਾਂ ਦੇ ਸੰਸਥਾ ਦੇ ਸਦਕਾ ਹੀ ਜਿਹੜੇ ਕਿ ਬੱਚੇ ਜਿਨ੍ਹਾਂ ਦੇ ਕਿ ਫਾਦਰ ਦੀ ਡੈਥ ਹੋ ਗਈ ਹੁੰਦੀ ਹੈ, ਉਹਨਾਂ ਦੀ ਹੈਲਪ ਕਰਦੇ ਨੇ। ਛੋਟੀ ਉਮਰ ਦੀ ਜਿਹੜੀ ਵਿਧਵਾ ਔਰਤਾਂ ਨੇ, ਉਹਨਾਂ ਦੇ ਪਰਿਵਾਰ ਨੂੰ ਰਾਸ਼ਨ ਵੀ ਦਿੱਤਾ ਜਾਂਦਾ ਅਤੇ ਉਹਨਾਂ ਦੇ ਬੱਚਿਆਂ ਨੂੰ ਐਜੂਕੇਸ਼ਨ ਵੀ ਦਿੱਤੀ ਜਾਂਦੀ ਹੈ। ਅਤੇ ਬੜਾ ਨੇਕ ਉਪਰਾਲਾ ਹੈ, ਕਿਉਂਕਿ ਅਸੀਂ ਜਿਸ ਤਰ੍ਹਾਂ ਇਸ ਤਰ੍ਹਾਂ ਦੇ ਆਪਾਂ ਇੱਕ ਦੂਜੇ ਦੀ ਮਦਦ ਕਰਕੇ ਹੀ ਅਸੀਂ ਸਮਾਜ ਨੂੰ ਜਿਹੜਾ ਸੁਖਾਵਾਂ ਬਣਾ ਸਕਦੇ ਹਾਂ। ਅਤੇ ਮੈਂ ਭਾਅ ਜੀ ਹੁਣਾਂ ਦਾ ਬਹੁਤ ਸਤਿਕਾਰ ਕਰਦੀ ਹਾਂ, ਆਦਰ ਕਰਦੀ ਹਾਂ ਕਿ ਉਹ ਇੰਨਾ ਨੇਕ ਉਪਰਾਲਾ ਜਿਹੜਾ ਉਹ ਕਰ ਰਹੇ ਨੇ। ਧੰਨਵਾਦ।
ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ। ਛੱਡ ਜੀਏ ਇਹਨੂੰ ਸਕੂਲੇ?
ਹੈ ਛੱਡ ਦਈਏ ਤੈਨੂੰ ਕਲਾਸ? ਛੱਡ ਦਈਏ? ਚੱਲ ਕਲਾਸ 'ਚ ਆਪਣੀ, ਚੱਲ ਆਪਣੀ ਕਲਾਸ। ਤੂੰ ਆਉਂਦਾ ਨਹੀਂ ਨਾ। ਵਾਹਿਗੁਰੂ ਜੀ, ਵੇਖ ਲਓ, ਇਹ ਬੱਚਾ ਜਿਹੜਾ ਨਾ ਇੱਕ ਸਾਲ ਦੀ ਐਡਮਿਸ਼ਨ ਭਰੀ, ਇੱਕ ਸਾਲ ਦਾ ਸਾਰਾ ਕੁਝ ਭਰਿਆ ਤੇ ਇਹ ਸਕੂਲ ਸਕੂਲ ਕਿੰਨਾ ਟਾਈਮ ਆਇਆ ਵਾ? ਵੀਹ ਦਿਨ। ਉਹ ਪ੍ਰਿੰਸੀਪਲ ਦਾ ਕਹਿਣਾ ਸੀ। ਹੁਣ ਜਾ ਕੇ ਪੁਰਾਣੀ ਫਿਰਨੀ, ਹੁਣ ਹੁਣ ਵੇਖਿਓ ਸਾਰਿਆਂ ਨੂੰ ਫਿਰਨੀ ਹੈ। ਹਮ। ਇਹਨੂੰ ਦੁੱਧੀ ਲੈ ਦੋ, ਦੁੱਧੀ ਨੂੰ ਇੱਥੇ ਨਾ, ਇੱਥੇ ਪੁਰਾਣੀ ਫਿਰਨੀ ਹੁਣ। ਵੇਖੀ ਸਹੀ ਤੂੰ ਹੁਣ ਅੱਜ ਅੱਜ ਵੇਖੀ ਹਾਲ ਕੀ ਹੁੰਦਾ ਤੇਰਾ।
ਚੈੱਕ ਕਰੋ ਤੁਸੀਂ ਉਹਦੀ ਅਗਲਾ ਜੇਬ ਚ ਪਾ ਕੇ ਖਲੋਤਾ ਸੀ ਹੱਥ।
ਹਾਂ ਹਾਂ, ਮੇਰੇ ਨਾਲ ਹੱਥ ਨਹੀਂ ਮਿਲਾਉਂਦੇ ਆ ਉਹ।
ਘੰਟਾ ਵੀ।
ਐਡਮਿਸ਼ਨਸ ਐਡਮਿਸ਼ਨਸ ਤੇ ਚਲੋ ਫ੍ਰੀ ਸੀ, ਫੀਸ ਫ੍ਰੀ ਸੀ, ਫੀਸ ਕੋਈ ਨਹੀਂ ਸੀ। ਇੱਥੇ ਜਿਹੜਾ ਵੈਨ ਦਾ ਖਰਚਾ ਸੀ, ਬੁੱਕਸ ਦਾ ਖਰਚਾ ਸੀ, ਵਰਦੀਆਂ ਦਾ ਖਰਚਾ ਸੀ, ਉਹ ਸਾਰਾ ਖਰਚਾ ਪੇ ਕਰ ਰਹੇ ਹਾਂ। ਹੁਣ ਅਸੀਂ ਆਉਂਦੇ ਹਾਂ ਮੁੱਦੇ ਦੇ ਉੱਤੇ ਕਿ ਜਿਹੜਾ ਮੁੱਦਾ ਸੀ ਕਿ ਜਿਹੜੇ ਜਿਹੜੇ ਲੋਕੀ ਦਾਅਵਾ ਕਰਦੇ ਸੀ ਨਾ ਕਿ ਅਸੀਂ ਇਹਨਾਂ ਦੇ ਰਿਸ਼ਤੇਦਾਰ ਭੈਣ ਭਰਾ ਵਾਂ, ਜਿਹੜੇ ਲੋਕੀ ਦਾਅਵਾ ਕਰਦੇ ਸੀ ਕਿ ਅਸੀਂ ਇਹਨਾਂ ਨੂੰ ਉਦੋਂ ਤੱਕ ਜਾਣਦੇ ਹਾਂ ਜਦੋਂ ਇਹਨਾਂ ਦੇ ਮਾਂ ਪਿਓ ਸ- ਅਹ ਹੁੰਦੇ ਸੀ, ਉਹ ਅੱਜ ਕਿੱਥੇ ਨੇ ਅੱਜ? ਕਿਉਂ Simran?
ਹਾਂਜੀ।
ਹੈਨਾ, ਆ ਲੈ ਲਓ ਮਾਈਕ ਲੈ ਲਓ। ਕਿ ਅੱਜ ਅੱਜ ਵੇਖੋ ਉਹ Simran ਵਾ ਨਾ ਕਿ ਜਿਹੜੀ Simran ਹੱਸ ਹੱਸ ਕੇ ਇੰਨੀਆਂ ਜ਼ਿਆਦੀਆਂ ਖੁੱਲ੍ਹ ਕੇ ਗੱਲਾਂ ਸਾਡੇ ਨਾਲ ਕਰਦੀ ਹੁੰਦੀ ਸੀ, ਤੁਹਾਡੇ ਸਾਹਮਣੇ ਕਿੰਨੀਆਂ ਸੋਹਣੀਆਂ ਗੱਲਾਂ ਹੁੰਦੀਆਂ ਸੀ, ਤੇ ਅੱਜ ਉਹ Simran ਆ ਜਿਹੜੀ Simran ਮੂੰਹ ਥੱਲੇ ਕਰਕੇ ਤੇ ਸਾਡੇ ਸਾਹਮਣੇ ਤੁਹਾਡੇ ਸਾ ਤੁਹਾਡੇ ਸਾਰਿਆਂ ਦੇ ਸਾਹਮਣੇ ਗੱਲ ਕਰ ਰਹੀ ਹੈ। ਕਿਉਂ ਭਲਾ? ਕਿਉਂਕਿ ਉਹ ਇੱਕ ਕਿਉਂਕਿ ਇਹਦਾ ਇਹਦਾ ਕੋਈ ਕਸੂਰ ਨਹੀਂ ਹੈਗਾ ਇਹਦਾ, ਅਸੀਂ ਕੋਈ ਕਸੂਰ ਨਹੀਂ ਮੰਨਦੇ ਇਹਦਾ, ਤਾਂ ਕਸੂਰ ਨਹੀਂ ਮੰਨਦੇ। ਉਹ ਇੱਕ ਲੇਡੀ ਸੀ ਜਿਹੜੀ ਨਾ, ਜਿਸ ਲੇਡੀ ਨੇ ਇਹਨਾਂ ਦਾ ਘਰ ਖਰਾਬ ਕੀਤਾ, ਜਿਨ੍ਹਾਂ ਨੇ, ਜਿਸ ਕਰਕੇ ਅਸੀਂ Simran ਨੂੰ ਵੀ ਸਮਝਾਇਆ ਸਮਝਾਇਆ ਸੀ ਨਾ ਤੈਨੂੰ, ਕਿੰਨੀ ਬਹਿਸ ਹੋਈ ਸੀ ਉਦੋਂ?
ਹਾਂਜੀ ਵੀਰ ਜੀ।
ਹੋਈ ਸੀ ਨਾ?
ਹਾਂਜੀ।
ਉਹਨਾਂ ਨੇ ਸਾਥ ਦਿੱਤਾ?
ਨਹੀਂ ਵੀਰ ਜੀ।
ਉਹਨਾਂ ਨੇ, ਤੁਸੀਂ ਫੋਨ ਕੀਤਾ ਸੀ ਉਹਨਾਂ ਨੂੰ ਕਿ ਸਾਡੀ ਐਡਮਿਸ਼ਨ ਆ?
ਹਾਂਜੀ ਵੀਰ ਜੀ, ਪਤਾ ਹੀ ਉਹਨਾਂ ਨੂੰ।
ਹੈਂ ਹੈਂ, ਪਤਾ ਸਾਰਾ ਕੁਝ ਕੀਤਾ ਵੀ ਫੋਨ, ਤੇ ਫਿਰ ਵੀ ਕਿਉਂ ਨਹੀਂ ਸਾਹਮਣੇ ਆਏ? ਉਦੋਂ ਤੇ ਬੜਾ ਦਾਅਵਾ ਕੀਤਾ ਗਿਆ ਸੀ ਕਿ ਅ, ਸਾਨੂੰ ਅ, ਅਸੀਂ ਇਹਨਾਂ ਦੇ ਬਹੁਤ ਜ਼ਿਆਦਾ ਹਿੱਤੂ ਆ, ਅਸੀਂ ਬਹੁਤ ਜ਼ਿਆਦਾ ਕੰਮ ਕਰਦੇ ਹਾਂ ਇਹਦੇ, ਅ, ਇਹਨਾਂ ਦੇ ਲਈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹ ਇੱਕ ਸਮਝ ਲੈਣਾ ਚਾਹੀਦਾ ਵਾ ਕਿ ਜਿਹੜੇ ਜਿਹੜੇ ਮੂੰਹ ਦੇ ਉੱਤੋਂ ਬਹੁਤ ਜ਼ਿਆਦਾ ਕਰਦੇ ਆ ਨਾ, ਆਜੋ ਆਜੋ, ਜਿਹੜੇ ਜਿਹੜੇ ਮੂੰਹ ਦੇ ਉੱਤੋਂ ਬਹੁਤ ਜ਼ਿਆਦਾ ਕਰਦੇ ਆ ਕਿ ਅਸੀਂ ਇਹਨਾਂ ਦੇ ਰਿਸ਼ਤੇਦਾਰ ਆ, ਅਸੀਂ ਇਹਨਾਂ ਦੇ ਭੈਣ ਭਰਾ ਵਾਂ, ਤੇ ਅੱਜ ਉਹ ਕਿੱਥੇ ਨੇ ਅੱਜ? ਉਹ ਲੇਡੀ ਦੀ ਮੇਰੇ ਕੋਲ ਵੀਡੀਓ ਮੇਰੇ ਕੋਲ ਹੈਗੀ ਆ, ਮੈਂ ਜੇ ਜੇ ਦਿਮਾਗ ਖਰਾਬ ਹੋ ਗਿਆ ਤਾਂ ਅਸੀਂ ਵੀਡੀਓ ਪਾ ਵੀ ਦੇਣੀ ਆ। ਉਹ ਜਿਹੜੇ ਤਰੀਕੇ ਨਾਲ ਇਹਨਾਂ ਦੇ ਘਰ ਦੇ ਵਿੱਚ, ਸਾਡੀ ਇਹਨਾਂ ਦੇ ਘਰ ਦੇ ਵਿੱਚ ਉਸ ਲੇਡੀ ਦੇ ਨਾਲ ਬਹਿਸ ਹੋਈ ਸੀ, ਇਹ Simran ਨੂੰ ਸਾਰਾ ਪਤਾ
ਹਾਂਜੀ ਵੀਰ ਜੀ।
ਉਹਨੇ ਉਸ ਲੇਡੀ ਕਰਕੇ ਉਦੋਂ ਸਾਨੂੰ ਪਿੱਛੇ ਫੜਿਆ।
ਹਨਾ। ਉਸ ਲੇਡੀ ਕਰਕੇ ਵੇਖੋ ਜੀ, ਅਸੀਂ ਉੱਥੋਂ ਆ ਗਏ ਸੀ। ਇਸ ਲ- ਇਸ ਲੜਕੀ ਨੇ ਇੱਕ ਵਾਰੀ ਵੀ ਨਹੀਂ ਸਾਨੂੰ ਕਿਹਾ ਸੀ ਕਿ ਤੁਸੀਂ ਰੁਕ ਜਾਓ।
ਅੱਜ ਅਸੀਂ ਇਹ ਨਹੀਂ ਕਿ ਅਸੀਂ ਅਹਿਸਾਨ ਕਰਨ ਦੇ ਆ ਇਹਨਾਂ ਅਹ, ਇਹਨਾਂ ਸਾਰੇ ਪਰਿਵਾਰ ਦੇ ਉੱਤੇ, ਕੋਈ ਅਹਿਸਾਨ ਨਹੀਂ ਹੈ ਸਾਡਾ, ਕਿਉਂਕਿ ਮੇਰਾ ਪਿਆਰ ਹੋਇਆ ਇਹਨਾਂ ਬੱਚਿਆਂ ਦੇ ਨਾਲ।
ਅਸੀਂ ਵੇਖਣਾ ਚਾਹੁੰਦੇ ਹਾਂ ਵੀ ਕਿੰਨਾ ਕੁ ਅੱਗੇ ਖਲੋਂਦੀ ਹੈ ਨਾਲ।
ਕਿੰਨਾ ਕੁ ਅੱਗੇ ਖਲੋਂਦੀ ਹੈ। ਇਸ ਕਰਕੇ ਅਸੀਂ ਦੋ ਚਾਰ ਛੇ ਮਹੀਨੇ ਜਿਹੜਾ ਵਾ ਅਸੀਂ ਆਉਂਦੇ ਜ਼ਰੂਰ ਰਹੇ ਇਹਨਾਂ ਕੋਲ, ਪਰ ਵੀਡੀਓ ਤੁਹਾਡੇ ਸਾਹਮਣੇ ਨਹੀਂ ਆਈ। ਕਿਉਂ ਨਹੀਂ ਆਈ? ਉਹ ਇਹ ਉਹ ਇਹ ਕਾਰਨ ਸੀ। ਅੱਜ ਉਹ ਲੇਡੀ ਕਿੱਥੇ ਅੱਜ? ਚਲੋ ਮੈਂ ਮੈਂ ਉਸ ਲੇਡੀ ਦਾ ਨਾਮ ਨਹੀਂ ਲੈਣਾ ਚਾਹੁੰਦਾ, ਪਰ ਜੇ ਜੇ ਕਿਤੇ ਸਾਨੂੰ ਫਿਰ ਵੀ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ, ਫਿਰ ਨਾਮ ਵੀ ਲਵਾਂਗੇ ਤੇ ਘਰ ਵੀ ਜਾਵਾਂਗੇ, ਕਿਉਂਕਿ ਮ- Simran ਨੂੰ ਬਿਲਕੁਲ ਸਮਝ ਨਹੀਂ ਹੈਗੀ। ਅਸੀਂ Simran ਦਾ ਕਸੂਰ ਪਹਿਲੋਂ ਵੀ ਨਹੀਂ ਕੱਢਿਆ ਤੇ ਹੁਣ ਵੀ ਨਹੀਂ ਕੱਢਦੇ। ਤਾਂ ਨਹੀਂ ਕੱਢਦੇ ਕਿਉਂਕਿ ਬੱਚਾ ਵਾ, ਕਿਸੇ ਦੇ ਹੱਥਾਂ ਦੇ ਉੱਤੇ ਚੜ੍ਹ ਸਕਦਾ ਵਾ, ਚੜ੍ਹਿਆ ਵੀ। ਅੱਜ ਉਹ ਅੱਜ ਮੈਨੂੰ ਬਾਰ-ਬਾਰ ਮੈਨੂੰ ਇਹੋ ਸਵਾਲ, ਮੈਂ ਰਾਹ ਰਸਤੇ ਦੇ ਵਿੱਚ ਅਸੀਂ ਦੋਵੇਂ ਜਣੇ ਇਹੋ ਹੀ ਸਲਾਹ ਕਰਦੇ ਆਏ ਹਾਂ, ਇਹੋ ਹੀ ਗੱਲਾਂ ਕਰਦੇ ਆਏ ਹਾਂ ਕਿ ਅੱਜ ਉਹ ਉਹ ਲੇਡੀ ਕਿੱਥੇ ਅੱਜ? ਉਹ ਲੇਡੀ ਆ ਕੇ ਇਹਨਾਂ ਦੀਆਂ ਜਿਹੜੀਆਂ ਫੀਸਾਂ ਕਿਉਂ ਨਹੀਂ ਭਰੀਆਂ ਗਈਆਂ? ਇਹਨਾਂ ਦੀਆਂ ਸਕੂਲ ਦੀ ਜਿਹੜੀ ਵੈਨ ਦੀ ਫੀਸ ਉਹ ਕਿਉਂ ਨਹੀਂ ਭਰੀ ਗਈ? ਇਹਨਾਂ ਦੀ ਵਰਦੀਆਂ ਦੀਆਂ, ਇਹਨਾਂ ਦੀਆਂ ਬੁੱਕਸ ਦੀਆਂ ਫੀਸਾਂ ਉਦੋਂ ਇਸ ਟਾਈਮ ਕਿੱਥੇ ਉਹ ਜਿਹੜੀ ਆਂਦੀ ਸੀ ਕਿ ਮੈਂ ਮੈਂ ਉਸ ਟਾਈਮ ਤੋਂ ਇਹਨਾਂ ਦੇ ਨਾਲ ਵਾਂ ਜਦੋਂ ਇਹਨਾਂ ਦੇ ਮੰਮੀ ਪਾਪਾ ਜੀਂਦੇ ਸੀ। ਅੱਜ ਕਿੱਥੇ ਅੱਜ? ਇਸੇ ਕਰਕੇ ਸਾਨੂੰ ਅਸੀਂ ਪ੍ਰੈਕਟੀਕਲ ਜੀਵਨ ਜੀਂਦੇ ਹਾਂ, ਪ੍ਰੈਕਟੀਕਲ ਕਰਕੇ ਅਗਲੇ ਪਾਸੇ ਵਿਖਾਉਂਦੇ ਹਾਂ। ਅੱਜ ਜਿੰਨੀ ਵੀ ਅਮਾਉਂਟ ਬਣੀ ਆ, ਸਾਰੀ ਅਮਾਉਂਟ ਤੋਂ ਜ਼ਿਆਦਾ ਇਹਨਾਂ ਦਾ ਪੇ ਕਰਕੇ ਉੱਥੇ ਆਏ। ਕਿਉਂ? ਕਿਉਂਕਿ ਇਹਨਾਂ ਨੂੰ ਗਾਂਹ ਵੀ ਦਿੱਕਤ ਨਾ ਆਵੇ, ਕੋਈ ਪੈਨਸਲਾਂ, ਕੋਈ ਪੈਨ ਦਾ, ਕੋਈ ਕਿਸੇ ਚੀਜ਼ ਦੀ ਵੀ ਦਿੱਕਤ ਨਾ ਆਵੇ। ਇਸੇ ਕਰਕੇ ਉਹ ਕਾਰਨ ਇਹ ਸੀ, ਕਿਉਂਕਿ ਮੈਂ ਛੋਟੇ ਛੋਟੇ ਕਾਰਨਾਂ ਦੇ ਵਿੱਚ ਫਸਣਾ ਨਹੀਂ ਸੀ ਚਾਹੁੰਦਾ, ਮੈਂ ਕਿਸੇ ਨਾਲ ਕੰਟਰੀ ਕੰਟਰੋਵਰਸੀ ਨਹੀਂ ਸੀ ਕਰਨਾ ਚਾਹੁੰਦਾ। ਬਾਕੀ ਇਹ ਇੱਕ ਰਿਸ਼ਤਾ ਹੁੰਦਾ ਵਾ ਕਿ ਇੱਕ ਵੀਡੀਓ ਦੇ ਵਿੱਚ ਰਿਸ਼ਤਾ ਵਿਖਾ ਦੇਣਾ ਕਿ ਅਸੀਂ ਅਸੀਂ ਇਹਨਾਂ ਲਈ ਬਹੁਤ ਪਿਆਰ ਕਰਦੇ ਹਾਂ ਜੀ, ਬੜੀ ਇਹਨਾਂ ਦੀ ਹੈਲਪ ਕਰਦੇ ਹਾਂ ਜੀ, ਬੜਾ ਜ਼ਿਆਦਾ ਇਹਨਾਂ ਨੂੰ ਪਿਆਰ ਕਰਦੇ, ਇਹਨਾਂ ਨੂੰ ਚੁੱਕਦੇ ਹਾਂ, ਚੁੰਮਦੇ ਹਾਂ, ਚੱਟਦੇ ਹਾਂ ਬੱਚੇ ਨੂੰ। ਇਸ ਤਰ੍ਹਾਂ ਇਸ ਤਰ੍ਹਾਂ ਤੁਹਾਡੇ ਸਾਹਮਣੇ ਮੇਰਾ ਮੇਰਾ ਕਿਰਦਾਰ ਆਇਆ ਨਾ, ਤੇ ਇਹਨਾਂ ਨੂੰ ਪੁੱਛੋ ਹਾਂ ਕਿ ਉਹ ਉਹ ਇਹ ਆਫ ਕੈਮਰਾ ਕੀ ਆ।
ਜਦੋਂ ਵੀਡੀਓ ਨਹੀਂ ਬਣਦੀ,
ਜਦੋਂ ਨੀ ਵੀਡੀਓ ਨਹੀਂ ਬਣਦੀ ਆਈ, ਉਦੋਂ ਮੈਂ ਕਿਸ ਤਰ੍ਹਾਂ ਇਹਨਾਂ ਦਾ ਇਹਨਾਂ ਨਾਲ ਕੀਤਾ, ਕਿਉਂਕਿ ਮੇਰਾ ਦਿਲੀ ਪਿਆਰ ਇਹਨਾਂ ਦੋਵਾਂ ਨਾਲ, ਖਾਸ ਕਰ harman ਦੇ ਨਾਲ ਤੇ ਇਸ ਛੋਟੇ ਬੱਚੇ ਸੁਖਰਾਜ ਦੇ ਨਾਲ।
ਮੇਰੇ ਨਾਲ ਨਹੀਂ ਹੈਗਾ ਵੀਰ ਜੀ ਪਿਆਰ?
ਤੂੰ ਪੁੱਤ ਤੂੰ ਤੇ ਵੱਡਾ ਹੋ ਗਿਆ ਹੁਣ ਹੈਂ।
ਨਹੀਂ।
ਇਸੇ ਕਰਕੇ ਕੀ ਨਾਂ ਦਾ ਉਸ ਪੁੱਤ ਉਸ ਮਾੜੇ ਅਨਸਰਾਂ ਤੋਂ ਬਚਣਾ ਆਪਾਂ।
ਹਾਂਜੀ ਵੀਰ ਜੀ।
ਅੱਜ ਸਮਝ ਲੱਗ ਗਈ ਨਾ ਹੁਣ?
ਪਤਾ ਸਮਝ ਲੱਗ ਗਈ ਨਾ ਤੁਹਾਨੂੰ? ਥੋੜਾ ਜਿਹਾ ਟਾਈਮ ਤਾਂ ਹੀ ਦਿੱਤਾ ਸੀਗਾ ਕਿ
ਹਾਂਜੀ।
ਵੇਖੋ ਤਾਂ ਅਸੀਂ ਅਸੀਂ ਤੁਹਾਡੇ ਕੋਈ ਦੋਖੀ ਥੋੜ੍ਹੀ ਹਾਂ
ਤੁਹਾਨੂੰ ਪਤਾ ਲੱਗ ਜਾਏ।
ਹਾਂਜੀ ਵੀਰ ਜੀ।
ਜਾਂ ਅਸੀਂ ਪਿੱਛੇ ਹਟ ਗਏ ਹਾਂ। ਲੋਕਾਂ ਨੇ ਕਮੈਂਟਾਂ ਦੇ ਵਿੱਚ ਸਾਨੂੰ ਬੜਾ ਬਥੇਰਾ ਭੰਡਿਆ ਵਾ ਕਿ ਤੁਸੀਂ ਕੀ ਨਾਂ ਦਾ ਪਿੱਛੇ ਹਟ ਗਏ ਜੀ, ਪਰ ਮੈਂ ਮੈਨੂੰ ਇਹ ਕਿ ਮੈਂ ਸ- ਸਹੀ ਸਮੇਂ ਦਾ ਇੰਤਜ਼ਾਰ ਕਰ ਰਿਹਾ ਹਾਂ, ਤੇ ਉਹ ਸਹੀ ਸਮਾਂ ਅੱਜ ਆਇਆ ਜਦੋਂ ਤੇਰੇ ਵੱਲੋਂ ਮੈਨੂੰ ਕਾਲ ਗਿਆ ਕਿ ਵੀਰ ਜੀ ਆਹ ਗੱਲਬਾਤ ਵਾ ਕਿ ਸਾਡੀਆਂ ਕੀ ਨਾਂ ਦਾ ਵੈਨ ਦੀ ਫੀਸ, ਸਾਡਾ ਜੋ ਵੀ ਜੋ ਵੀ ਜਿਹੜਾ ਖਰਚਾ ਸੀ ਉਹ, ਹਨਾ।
ਹਾਂਜੀ। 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 ਹਾਂਜੀ।
ਅਸੀਂ ਕੋਈ ਅਹਿਸਾਨ ਨਹੀਂ ਕਰਦੇ, ਅਸੀਂ ਅਹਿਸਾਨ ਨਹੀਂ, ਕਿਉਂਕਿ ਮੈਂ ਆਪਣੇ ਬੱਚਿਆਂ ਕਾ ਬੱਚਿਆਂ ਵਾਸਤੇ ਕੀਤਾ। ਇਹ ਮੇਰੀ ਧੀ ਹੈ ਤੇ ਮੇਰਾ ਪੁੱਤ ਵਾ ਮੇਰਾ ਇਹ।
ਹਾਂਜੀ।
ਇਸੇ ਕਰਕੇ ਕੀ ਗੱਲ ਹੈ?
ਅਰੇ ਗੁੱਸਾ ਨਾ ਕਰੋ ਉਹਦੇ ਨਾਲ।
ਇੱਥੇ ਹੋ ਗਏ ਬੋ ਨਾ, ਬੈਠਾ ਨਹੀਂ ਜਾਂਦੇ। ਚੱਲ ਪਾਰੀ ਕਰ ਦੋ ਫਿਰ ਇੱਕ ਮਿੰਟ, ਪਾਰੀ ਕਰ ਦੋ ਨਾ ਇੱਕ। ਐਵੇਂ ਗੁੱਸੇ ਆ ਇਹ ਤੇ ਮੇਰਾ ਪੁੱਤ ਵਰ ਨਹਾ ਕੇ ਨਹੀਂ ਆਇਆ ਤਾਂ ਵੀ ਤੇਰੇ ਕੋਲ ਪਾਰੀ ਕਰਾਈ ਜਾਂਦਾ, ਵੇਖ ਲੈ।
ਓਏ ਸੁਖਰਾਜ, ਓਏ
ਹੈ
ਸੁਖਰਾਜ ਹੁਣੀ ਨੀਂਦ ਚ ਆ।
ਹੈ ਇਸੇ ਕਰਕੇ, ਇੱਕ ਮਿੰਟ, ਇਸੇ ਕਰਕੇ ਇਹ ਬੇਨਤੀਆਂ ਨੂੰ ਪ੍ਰਵਾਨ ਕਰਦੇ ਹੋ ਕਰਿਓ ਕਿ ਜਿਹੜੀ ਵੀ ਇਹ ਕੋਈ ਗੱਲ ਇੰਨੀ ਇੰਨੀ ਜ਼ਿਆਦਾ ਵੱਡੀ ਨਹੀਂ ਸੀ, ਪਰ ਮੇਰੇ ਲਈ ਬਹੁਤ ਵੱਡੀ ਸੀ, ਕਿਉਂਕਿ ਮੇਰੀ ਸੈਲਫ ਸੈਲਫ ਰਿਸਪੈਕਟ ਵਾ ਕਿ ਮੈਨੂੰ ਕੋਈ ਵੀ ਉਂਗਲ ਕਰੇ, ਮੇਰਾ ਕਸੂਰ ਨਾ ਹੋਵੇ ਤੇ ਫਿਰ ਮੈਂ ਉਂਗਲ ਕਿਸ ਤਰ੍ਹਾਂ ਬਰਦਾਸ਼ਤ ਕਰ ਲੂੰਗਾ।
ਸੁਖਰਾਜ, ਗੱਲ ਸੁਣ ਇੱਧਰ।
ਇਹ ਕੋਈ ਵੀ ਨਹੀਂ, ਮੈਂ ਨਹੀਂ, ਕੋਈ ਵੀ ਨਹੀਂ ਕਰ ਸਕਦਾ, ਹਨਾ। ਬਾਰ-ਬਾਰ ਕੁੜੀਆਂ ਜਵਾਨ ਹੋ ਗਈਆਂ, ਉਹਨਾਂ ਦੀ ਵੀਡੀਓ ਨਾ ਪਾਈ ਜਾਵੇ। ਇਹ ਵੇਖੋ ਜੀ, ਅਸੀਂ ਡਿਲੇ ਕੀਤਾ ਸੀ ਤੁਹਾਡੇ ਸਾਹਮਣੇ। ਇਹ ਡਿਲੇ ਦੇ ਰੂਪ ਦੇ ਵਿੱਚ ਕੀ ਇਹ ਛੇ ਸੱਤ ਮਹੀਨੇ ਦਾ ਜਿਹੜਾ ਗੈਪ ਪਿਆ ਵਾ ਨਾ, ਇਸ ਕਰਕੇ ਇਸ ਕਰਕੇ ਪਿਆ ਸੀ, ਕਿਉਂਕਿ ਉਦੋਂ ਬੜੀ ਵੱਡੀ ਬਹਿਸ ਹੋਈ ਸੀ। ਉਹ ਇੰਨੀ ਚਵਲ ਜਨਾਨੀ ਸੀ ਨਾ, ਉਹ ਉਸ ਉਸ ਜਨਾਨੀ ਨੇ ਇਹਨਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਗਲਤ ਕੀਤਾ।
ਸਹੀ ਗੱਲ।
ਕਿਉਂ ਹੋਇਆ ਕਿ ਨਹੀਂ ਗਲਤ, ਹਨਾ?
ਹਾਂਜੀ ਹਾਂਜੀ।
ਤੇ ਪੁੱਤ, ਜ਼ਿੰਦਗੀ ਦੇ ਵਿੱਚ ਕਾਮਯਾਬ ਜੇ ਹੋਣਾ ਨਾ, ਕਿਸੇ ਦੇ ਪਿੱਛੇ ਨਹੀਂ ਲੱਗਣਾ।
ਹਾਂਜੀ। ਹਾਂਜੀ ਵੀਰ ਜੀ।
ਅਸੀਂ ਅਸੀਂ ਨਹੀਂ ਆਂਦੇ ਕਿ ਤੁਸੀਂ ਸਾਡੇ ਪਿੱਛੇ ਲੱਗੋ।
ਨਹੀਂ ਨਹੀਂ।
ਜੋ ਸਹੀ ਹੈ ਨਾ, ਉਹ ਤੁਹਾਨੂੰ ਹਰ ਕਿਸੇ ਨੂੰ ਪਤਾ ਹੁੰਦਾ ਕਿ ਕਿ ਸਹੀ ਕੀ ਹੈ ਤੇ ਗਲਤ ਕੀ ਹੈ।
ਹਾਂਜੀ। ਹਾਂਜੀ।
ਜਿੱਥੋਂ ਨਹੀਂ ਪਤਾ ਲੱਗਦਾ, ਆਪਣੇ ਦਾਦਾ ਜੀ ਨੂੰ ਪੁੱਛੋ, ਠੀਕ ਹੈ ਨਾ?
ਹਾਂਜੀ।
ਤੁਹਾਡੇ ਦਾਦਾ ਜੀ ਤੋਂ ਇਲਾਵਾ ਤੁਹਾਡਾ ਹੋਰ ਕਿਸੇ ਨੇ ਨਹੀਂ ਬਣਨਾ। ਮੇਰੀ ਗੱਲ ਸਮਝ ਗਏ ਨਾ?
ਹਾਂਜੀ ਵੀਰ ਜੀ।
ਉਹਨਾਂ ਨੂੰ, ਕਿਉਂਕਿ ਤੁਹਾਡਾ ਖੂਨ ਵਾ।
ਹਾਂਜੀ। ਹਾਂਜੀ।
ਮੇਰੀ ਗੱਲ ਸਮਝ ਗਏ ਨਾ? ਉਹਨਾਂ ਨਾਲ ਪਿਆਰ ਕਰਨਾ, ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਲੈ ਕੇ ਆਉਣੀ, ਇਹਨਾਂ ਦੋਵਾਂ ਬੱਚਿਆਂ ਨੂੰ ਟਾਈਮ ਸਿਰ ਸਕੂਲ ਭੇਜਣਾ।
ਹਾਂਜੀ ਵੀਰ ਜੀ। ਹਾਂਜੀ।
ਇੱਕ ਹੋਰ ਗੱਲ ਕਿ ਆਹ ਵੇਖੋ ਤੁਸੀਂ, ਆਹ ਬੱਚਾ ਇੱਕ ਸਾਲ ਦੇ ਵਿੱਚ ਵੀਹ ਦਿਨ ਸਕੂਲ ਆਇਆ ਜੀ। ਵੀਹ ਦਿਨ ਆਇਆ ਨਾ? ਉੱਥੇ ਕਿਹਾ ਨਾ ਪ੍ਰਿੰਸੀਪਲ ਮੈਡਮ ਨੇ, ਤੂੰ ਆਉਂਦੀ ਰਹੀ ਹੈ ਨਾ ਸਕੂਲ, ਇਹ ਕਿਉਂ ਨਹੀਂ ਆਉਂਦਾ ਰਿਹਾ?
ਇਹ ਵੀਰ ਜੀ ਜਿੱਦ ਵੀ ਬੜੀ ਕਰਦਾ ਹੈ, ਕਰਦਾ ਆ ਗਾ- ਤੇ ਗਾਲਾਂ ਵੀ ਬੜੀਆਂ ਕੱਢਦਾ, ਅੱਗੋਂ ਮਾਰਦਾ ਹੈ।
ਤੇ ਚੰਡ ਨਹੀਂ ਛੱਡੀ ਜਾਂਦੀ ਇਹਨੂੰ? ਚੰਡ ਛੱਡੋ ਨਾ ਚੰਡ ਨੂੰ।
ਇਹ ਮਾਰਦਾ ਹੈ ਸਾਨੂੰ ਵੀਰ ਜੀ। ਇਹ ਬਹੁਤ ਵੇਖਿਓ ਹੁਣ ਹੁਣ ਮੂੰਹ ਵੇਖ।
ਦੱਸ ਹੁਣ। ਉਹ ਨਹੀਂ ਨਹੀਂ, ਉਹ ਨਹੀਂ ਭਾਜੀ, ਨਹੀਂ ਨਹੀਂ ਨਹੀਂ, ਉਹ ਨਹੀਂ ਬਾਬਾ ਜੀ, ਨਹੀਂ ਨਹੀਂ ਨਹੀਂ, ਅਸੀਂ ਤਾਂ ਮਜ਼ਾਕ ਅਸੀਂ ਪਹਿਲੀ ਵਾਰੀ ਰੋਂਦਾ ਵੇਖਿਆ।
ਡਰਾਮੇ ਡਰਾਮੇ ਡਰਾਮੇ। ਇੰਨੇ ਰੋਣਾ ਨਹੀਂ ਭਾਬੀ, ਇਹ ਜਾਣ ਕੇ ਡਿਆ ਜੇ।
ਚੱਲ ਚੱਲ, ਨਹੀਂ ਨਹੀਂ, ਬਸ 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 ਬਸ। ਹੁਣ ਤੂੰ ਜੇ ਸ਼ਿਕਾਇਤ ਲਾਈ ਨਾ ਤੈਨੂੰ, ਮੇਰੇ ਪੁੱਤ ਨੇ ਇਤਰਾ ਰਹਿਣਾ ਹੀ। ਆਪਾਂ ਨਾਲ ਚੱਲੀਏ, ਨਾਲ ਚੱਲ ਜੀ, ਚੱਲੀਏ। ਚੱਲ ਫਿਰ ਚੁੱਪ ਕਰ, ਫਿਰ ਚੁੱਪ ਕਰ।
ਸਕੂਲ ਜਾਇਆ ਕਰੇਗਾ?
ਹੈਂ, ਹਿੰਮਤ ਸਕੂਲ ਜਾਇਆ ਕਰੇਗਾ? ਹੈਂ ਹੈਂ, ਸਕੂਲ ਨਹੀਂ ਜਾਇਆ ਕਰਨਾ?
ਸਕੂਲ ਵਾਲੀ ਗੱਲ ਨਹੀਂ ਹੋਣੀ। ਸਕੂਲ ਵਾਲੀ।
ਸਕੂਲ ਨਹੀਂ ਜਾਇਆ ਕਰਨਾ? ਦੱਸ ਨਾ।
ਮਾਰਦੀ ਸਕੂਲ ਮੈਡਮ ਮਾਰਦੀ? ਦੱਸ ਨਾ ਮੇਰਾ ਪੁੱਤ, ਦੱਸ ਆਪਾਂ
ਮਾਰਦੀ ਮੈਡਮ?
ਹੁਣ ਨੀ-
ਮੈਡਮ।
ਆਪਾਂ ਹੁਣੇ ਮੈਡਮ ਨੂੰ ਫੜ ਲੈਣੇ ਜਾ ਕੇ।
ਨਹੀਂ ਭਾਬੀ ਜੀ, ਭਾਬੀ ਜੀ, ਇਹਨਾਂ ਨੇ ਇੰਨੇ ਪਤਾ ਹੁਣ ਕੁਛ ਨਹੀਂ ਦੱਸਣਾ ਇੰਨੇ, ਕਿਉਂਕਿ ਇਹਦਾ ਸਕੂਲ ਲੱਗ ਗਿਆ।
ਇਹ ਸਾਡਾ ਵੀ ਇਹੋ ਹਾਲ ਹੁੰਦਾ ਸੀ। ਇਹ ਉਹ ਇੱਕ ਕੋਈ ਇੱਕ ਹੋਰ ਹੁੰਦਾ ਮੇਰੇ। ਚੱਲੀਏ ਫਿਰ ਘਰ ਨੂੰ, ਚੱਲੀਏ ਘਰ ਨੂੰ, ਚੱਲੀਏ ਕਹਿ ਕਹਿ ਚੱਲੀਏ।
ਉਹ ਕੁੜੀ ਵੈਨ ਚ ਵੀ ਆਉਂਦੀ।
ਗੱਡੀ ਚਲਾਉਣਾ ਨਾ?
ਚਲਾ ਤੈਨੂੰ ਗੱਡੀ ਸੀਟ ਤੇ ਬਿਠਾਵਾਂ, ਚੱਲੀਏ? ਦੱਸ ਨਾ ਓਏ ਉਹ ਭੁੰਡੇ।
ਉਹ ਕੀ ਸੋਚਣ ਡਿਆ?
ਦਿਖਾ ਪੁੱਤ, ਹੱਸ ਕੇ ਦਿਖਾ, ਰੋਣਾ ਥੋੜਾ ਵਾ। ਵੀਰ ਜੀ ਨੇ ਫਿਰ ਗੁੱਸੇ ਹੋ ਜਾਣਾ ਇਹਨੇ।
ਮੈਂ ਚੱਲਿਆ ਫਿਰ ਕੱਲ, ਮੈਂ ਜਾਵਾਂ? ਤੁਸੀਂ ਚੁੱਪ ਕਰ ਦਿਓ ਤੁਸੀਂ। ਚਲਾ ਆ ਚਲੇ, ਆ ਚਲੇ, ਆ ਚਲੇ।
ਇਹਨਾਂ ਨੂੰ ਛੱਡੋ ਇੱਕ ਇੱਕ, ਤੁਸੀਂ ਮੁੰਡੇ ਨੂੰ ਡਏ ਹੋ ਗੁੱਸੇ ਕਰਨ। ਉਹਨਾਂ ਦੇ ਛੱਡੋ ਜਿਹੜੀ ਬੋਲਦੀਆਂ।
ਇੱਥੇ ਖੜ, ਇੱਥੇ ਖੜ, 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 ਖੜ ਜਾ, ਖੜ ਜਾ, ਖੜ ਖੜ ਖੜ, ਮੈਂ ਤੇਰੇ ਨਾਲ।
ਤੂੰ ਨਹੀਂ ਮਾਰਦਾ ਸਾਨੂੰ? ਡਰਾਮੇਬਾਜ਼,
ਲੰਮਾ ਹੋ ਗਿਆ ਮੇਰੇ ਤੋਂ ਓਏ, ਉਹ ਮੇਰੇ ਤੋਂ ਲੰਮਾ ਹੋ ਗਿਆ ਈ।
ਡਰਾਮੇਬਾਜ਼। ਵੇਖੋ ਅਤਰੂ ਇੱਕ ਵੀ ਨਹੀਂ ਇਹਦਾ।
ਹੈਂ, ਇਹ ਬੜਾ ਕੁੱਤਾ ਬੱਚਾ ਈ, ਇਹ ਬੜਾ ਕੁੱਤਾ ਬੱਚਾ।
ਹੱਸ ਕੇ ਵੇਖੋ ਮੀਸ਼ਨਾ।
ਇਹਦਾ ਹੱਸਣਾ ਨਹੀਂ ਵੇਖੀ ਹੁਣ, ਹੁਣ ਇਹਨੇ ਹੱਸਣਾ ਨਹੀਂ, ਹੁਣ ਇਹਨੇ ਹੱਸਣਾ ਨਹੀਂ, ਹੁਣ ਇਹਨੇ ਹੱਸਣਾ ਨਹੀਂ, ਉਹ ਤੇ ਇਹਨੇ ਹੱਸਣਾ ਨਹੀਂ ਹੁਣ ਵੇਖੀ, ਹੁਣ ਨਹੀਂ ਹੱਸਣਾ ਇਹਨੇ, ਇਹ ਹੁਣ ਨਹੀਂ ਹੱਸਣਾ।
ਹੱਸ ਪਿਆ, ਹੱਸ ਪਿਆ।
ਇਹ ਆ ਕੀ ਓਏ? ਹੈਂ, ਇਹ ਕੀ? ਹੁਣ ਇਹਨੇ ਹੱਸਣਾ ਨਹੀਂ, ਹੁਣ ਇਹਨੇ ਹੱਸਣਾ ਨਹੀਂ। ਤੁਹਾਡੀ ਭਾ ਦੂ ਓਏ। ਚਲੋ ਚੱਪਲ ਪਾਓ, ਚਲੀਏ ਆਪਾਂ। ਚਲੋ ਚੱਪਲ ਪਾਓ, ਪਾਓ ਚੱਪਲ। ਇੱਥੇ ਇੱਥੇ ਤੁਹਾਡੇ ਸਾਹਮਣੇ ਸੁਖਰਾਜ Simran ਆਂਦੇ ਆ ਕਿ ਜਿਹੜਾ ਸ਼ਾਮ ਦਾ ਘਰ ਆ ਜੇ ਨਾ, ਅੱਜ ਦਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਉਹਨੂੰ ਭੁੱਲ ਉਹਨੂੰ ਭੁੱਲਿਆ ਨਹੀਂ ਕਹਿ ਕਹਿੰਦੇ ਹਨਾ।
ਉਹਨੂੰ ਭੁੱਲਿਆ ਨਹੀਂ ਕਹਿੰਦੇ।
ਹੁਣ ਅੱਜ ਤੋਂ ਪੁੱਤ ਕਿਸੇ ਦੇ ਉਹਨੂੰ Simran ਕਹਿੰਦੇ ਆ, ਕਿ ਆ ਗਈ ਨਾ ਗੱਲ ਸਾਹਮਣੇ।
ਹਾਂਜੀ, ਉਹਨੂੰ Simran ਕਹਿੰਦੇ ਆ।
ਤੇ ਹੁਣ ਹੁਣ
ਆ ਵੀ ਐਤਕੀ ਤੇ ਮੂੰਹ ਨਾਲ ਕਿਹਾ, ਅਗਲੀ ਵਾਰ ਛਿੱਤਰ ਵੀ ਫੇਰਨਾ ਵਾ।
ਹਾਂ, ਉਹ ਕੀ ਨਾ ਅਗਲੀ ਵਾਰ ਕੁੱਟ ਵੀ ਪੈ ਜਾਣੀ, ਠੀਕ ਹੈ ਨਾ।
ਹਾਂਜੀ
ਹਾਂ, ਚਲੋ ਇੱਥੋਂ ਦਿਓ ਸਾਨੂੰ ਇਜਾਜ਼ਤ, ਤੇ ਅਸੀਂ ਚੱਲੇ ਆਪਣੇ ਰਾਹ ਦੇ ਉੱਤੇ, ਇਹ ਚੱਲੇ ਆਪਣੇ ਰਾਹ ਦੇ ਉੱਤੇ। ਤੇ ਜਿੰਨਾ ਕੁ ਜਿੰਨਾ ਫਰਜ਼ ਸੀ ਉਹ ਫਰਜ਼ ਨਿਭਾ ਚੱਲੇ ਆ।
ਕੱਲ ਤੋਂ ਸਕੂਲ ਆਉਣਾ।
ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਸਾਰਾ ਕੁਝ ਹੋਇਆ ਜੇ। ਇਸ ਵੀਡੀਓ ਨੂੰ ਅੰਤ ਤੱਕ ਤੁਸੀਂ ਵੇਖਿਆ ਤੇ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਉਹਨਾਂ ਤੱਕ ਪਹੁੰਚ ਸਕੇ ਕਿ ਜਿਨ੍ਹਾਂ ਨੂੰ ਇਸ ਵੀਡੀਓ ਦੀ ਲੋੜ ਸੀ, ਕਿ ਇਹਨਾਂ ਬੱਚਿਆਂ ਦੀ ਲੋੜ ਸੀ, ਇਹਨਾਂ ਬੱਚਿਆਂ ਨੂੰ ਵੇਖਣਾ ਤਰਸਦੇ ਸੀ ਲੋਕੀ। ਤੇ ਅੱਜ
ਜੀ, ਅਸੀਂ ਠੀਕ ਠਾਕ ਆ। ਵੀਰ ਜੀ ਹੁਣੀ ਆਉਂਦੇ ਵੀ ਰਹੇ ਸਾਡੇ ਕੋਲ, ਸਾਨੂੰ ਮਿਲ ਕੇ ਵੀ ਜਾਂਦੇ ਰਹੇ ਹਰ ਮਹੀਨੇ, ਬਟ ਵੀਰ ਜੀ ਹੁਣੀ ਵੀਡੀਓ ਨਹੀਂ ਪਾਉਂਦੇ ਰਹੇ।
ਹਾਂਜੀ, ਤੁਸੀਂ ਦੱਸੋ ਜੀ। ਹੈਲੋ,
ਦੱਸੋ ਦੱਸੋ। ਆਈ ਹੋ।
ਨਹੀਂ ਇਹ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨੇ ਕੁਝ ਵੱਖਰਾ ਹੀ ਬੋਲਣਾ ਜੀ ਇੱਥੇ।
ਹਾਂਜੀ, ਸਾਰੇ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਹਾਂਜੀ, ਤੇ ਅੱਜ ਮੇਰੇ ਸਕੂਲ 'ਚ ਮੇਰੀ ਐਡਮਿਸ਼ਨ ਹੋ ਗਈ ਹੈ ਤੇ ਮੇਰੀ ਹਿੰਮਤ ਵੀਰ ਉਹਨਾਂ ਨੇ ਐਡਮਿਸ਼ਨ ਕਰਾਤੀ ਆ ਤੇ ਅਸੀਂ ਸਭ ਠੀਕ ਠਾਕ ਆ, ਸਾਰੇ ਵਧੀਆ ਵਾ।
ਹੂੰ, ਚੜ੍ਹਦੀ ਕਲਾ।
ਤੇ ਤੁਸੀਂ
ਤੁਸੀਂ
ਤੁਸੀਂ ਦੱਸੋ, ਤੁਸੀਂ
ਤੁਸੀਂ ਠੀਕ ਠਾਕ ਹੋ?
ਤੁਸੀਂ ਕਰੋ ਸਤਿ ਸ੍ਰੀ ਅਕਾਲ।
ਕਿ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਹਿ
ਉਹਦੇ ਹੋਸ਼ ਉਦੋਂ
ਬੋਲ ਖੋਤਿਆ।
ਚਲੋ ਕੋਈ ਗੱਲ, ਚਲੋ
ਮੈਂ ਕਦੋਂ ਕਦੋਂ
ਚਲੋ ਠੀਕ ਆ।
ਇੱਥੋਂ ਦੋ ਸਾਨੂੰ ਇਜਾਜ਼ਤ ਬੜੀਆਂ।
ਆਪਾਂ ਨੈਕਸਟ ਵੀਡੀਓ 'ਚ ਮਿਲਦੇ ਹਾਂ ਜਲਦੀ।
ਹਾਂਜੀ, ਥੋੜੇ ਸਮੇਂ ਤੱਕ ਮਿਲਾਂਗੇ ਇਹਨਾਂ ਦੇ ਘਰ, ਇਹਨਾਂ ਦੇ ਘਰ ਦੇ ਵਿੱਚ ਮਿਲਾਂਗੇ। ਤੇ ਹੁਣ ਦਿਓ ਸਾਨੂੰ ਇਜਾਜ਼ਤ। ਪੂਰੀ ਵੀਡੀਓ ਤੁਸੀਂ ਵੇਖ ਲਈ ਆ। ਇਸ ਵੀਡੀਓ ਨੂੰ ਅਸੀਸ ਬਖਸ਼ਿਓ, ਬੱਚਿਆਂ ਨੂੰ ਅਸੀਸ ਬਖਸ਼ਿਓ, ਸਾਨੂੰ ਅਸੀਸ ਬਖਸ਼ਿਓ ਤੇ ਸਾਰੇ ਜਾਣੇ ਖੁਸ਼ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਲੈ, thank you ਵੀ ਨਹੀਂ ਕਿਹਾ ਵੀਰ ਨੇ।
Thank you, thank you ਜੀ।
ਰਾਸ਼ਨ ਰੂਸ਼ਨ ਦਾ ਸਰੀ ਜਾਂਦਾ?
ਹਾਂਜੀ, ਦੁੱਧ ਹੈ ਨਹੀਂ ਆ।
ਚਲ ਕੋਈ ਨਾ, ਉਹ ਵੀ ਲੈ ਆਵਾਂਗੇ ਜਿੱਦਣ ਆਵਾਂਗੇ ਨਾ।
ਆਉਣਾ ਹਫਤੇ ਤੱਕ ਆ ਜਾਣਾ ਤੁਹਾਡੇ।
ਪੱਕਾ ਨਾ?
ਹਾਂ
ਹਾਂ।
ਚਲੋ, ਧੰਨ thank you. ਤੋਰ ਦੇ ਕਿੱਥੇ ਐ ਧੀਆਂ ਤੋਰੀ ਦੀਆਂ ਨਾ। ਚਾਬੀ ਤੇਰੇ ਕੋਲ।
ਹਾਂਜੀ।